ਬਲਾਕ ਉਹ ਜਿਲ੍ਹਾ ਨਾਮਾਸ਼ਹਿਰ ਦਾ ਰਹਿਣ ਵਾਲਾ ਜੀ ਇਹ ਮੇਰੀ ਭੂਆ ਜੀ ਦੇ بیٹے ਦੇ بیٹے ਸੀ ਤੇ ਇਹ ਗਰਮੀਆਂ ਦੀ ਛੁੱਟੀਆਂ ਕਰਕੇ ਮੇਰੇ ਕੋਲ ਆਏ ਹੋਏ ਸੀ ਤੇ ਮੈਂ ਸੋਚਿਆ ਕਿ ਚਲੋ ਤੁਹਾਨੂੰ ਲੈਂਟੇ ਮਾਲ ਘੁਆ ਕੇ ਲੈ ਕੇ ਆਂਦੇ ਨਾਲੇ ਕੁਝ ਸ਼ਾਪਿੰਗ ਸ਼ੁੱਪਿੰਗ ਕਰ ਲਾਂਗੇ ਇਸ ਕਰਕੇ ਮੈਂ ਉਹਨਾਂ ਨੂੰ ਲੈ ਗਿਆ ਉੱਥੇ ਜਦੋਂ ਘੁੰਮ ਰਹੇ ਸੀ ਤਾਂ ਬੱਚੇ ਨੂੰ ਦੇਖਿਆ ਕਿ ਟੁਆਇਟ ਰੇਨ ਦੇ ਵਿੱਚ ਕੋਈ ਖੜੀ ਹੈ ਤਾਂ ਟੁਆਇਟ ਰੇਨ ਨੂੰ ਸਾਨੂੰ ਕਿਹਾ ਵੀ ਉਹਦੇ ਵਿੱਚ ਮੈਨੂੰ ਮੈਂ ਝੂਟਾ ਲੈਣਾ ਹੈ ਮੈਨੂੰ ਉਹਦੇ ਵਿੱਚ ਬਿਠਾ ਲਓ ਜਦੋਂ ਅਸੀਂ ਥੋੜਾ ਪਹਿਲਾਂ ਤਾਂ ਮਨਾਂ ਕੀਤਾ ਉਹ ਥੋੜੀ ਉਹਨੇ ਜਿੱਦ ਕੀਤੀ ਤਾਂ ਚਲੋ ਅਸੀਂ ਬਿਠਾ ਦਿੱਤਾ ਉਹਨਾਂ ਨੂੰ ਉਹ ਜਦੋਂ ਝੂਟਾ ਲੈ ਰਿਹਾ ਸੀਗਾ ਸਾਡਾ ਇੱਕ ਬੱਚਾ ਹੋਰ ਵੀ ਸੀ 5 ਸਾਲ ਦਾ ਸਟੇ ਅਸੀਂ ਦੋ ਬੱਚੇ ਬਿਠਾਦੇ ਆਪਣੇ ਪਹਿਲਾਂ ਉਹਨਾਂ ਨੇ ਦੋ ਰਾਉਂਡ ਲਾਏ ਠੀਕ ਰਿਹਾ ਕੋਈ ਦਿੱਕਤ ਨਹੀਂ ਆਈ ਜਦੋਂ ਤੀਸਰੇ ਰਾਉਂਡ ਨੂੰ ਟ੍ਰੇਨ ਨਾ ਟਰਨ ਕਰਨ ਲੱਗੀ ਤਾਂ ਜੋ ਪਿੱਛੇ ਵਾਲਾ ਲਾਸਟ ਵਾਲਾ ਡੱਬਾ ਸੀ ਉਹ ਆਪਣੇ ਆਪ ਪਤਾ ਨਹੀਂ ਕਿਸ ਤਰ੍ਹਾਂ ਅਚਾਨਕ ਉਹ ਪਲਟ ਗਿਆ ਉਹ ਪਲਟਣ ਦੇ ਨਾਲ ਬੱਚੇ ਦਾ ਸਿਰ ਵਿੰਡੋ ਦੇ ਵਿੱਚੋਂ ਥੱਲੇ ਜਾ ਕੇ ਜ਼ਮੀਨ ਤੇ ਵੱਜਿਆ ਤੇ ਉਤੋਂ ਡੱਬਾ ਉਹਦੇ ਉੱਤੇ ਹੀ गिर ਗਿਆ ਉਹ ਵੀ ਉਹਦੇ ਸਿਰ ਦੇ ਉੱਤੇ ਆ ਗਿਆ ਬਿਲਕੁਲ ਜਿਸ ਦੇ ਨਾਲ ਬੱਚੇ ਦਾ ਸਿਰ ਦੇ ਵਿੱਚ ਕਾਫੀ ਵੱਡਾ ਜ਼ਖਮ ਹੋ ਗਿਆ ਤੇ ਉੱਥੇ ਬਹੁਤ ਜ਼ਿਆਦਾ ਬਲੀਡਿੰਗ ਹੋਈ ਮੌਕੇ ਤੇ ਤੇ ਚਲੋ ਅਸੀਂ ਉੱਥੇ ਕੁਝ ਆਸ-ਪਾਸ ਦੇ ਲੋਕਾਂ ਦੀ ਹੈਲਪ ਲੈ ਕੇ ਦੱਬਾ ਚੁੱਕਿਆ ਤੇ ਬੱਚੇ ਨੂੰ ਕੱਢ ਕੇ ਬੜੀ ਮੁਸ਼ਕਲ ਨਾਲ ਤੇ ਆਪਣੀ ਗੱਡੀ ਤੱਕ ਲੈ ਕੇ ਗਏ ਤੇ ਪਰ ਮੌਕੇ ਤੇ ਇਲੈਕਟ੍ਰੀਕ ਬੋਲ ਦੇ ਵਿੱਚ ਕੋਈ ਵੀ ਉੱਥੇ ਨਾ ਤਾਂ ਐਂਬੂਲੈਂਸ ਸਾਡੇ ਕੋਲ ਪਹੁੰਚੀ ਨਾ ਕੋਈ ਉੱਥੇ ਫਰਸਟ ایڈ ਦੇਣ ਵਾਸਤੇ ਨਾ ਕੋਈ ਉੱਥੇ ਦਾ ਕੋਈ ਵਰਕਰ ਕੋਈ ਮੁਲਾਜ਼ਮ ਸਾਡੇ ਕੋਲ ਆਇਆ ਅਸੀਂ ਆਪਣੇ ਆਪ ਆਪਣੀ ਗੱਡੀ ਵਿੱਚ ਹੀ ਚੁੱਕ ਕੇ ਉਹਨੂੰ ਸੈਕਟਰ 32 ਦੇ ਹਸਪੀਟਲ ਵਿੱਚ ਲੈ ਗਏ ਉੱਥੇ ਕੋਈ ਲਗਭਗ 10 ਵਜੇ ਦੇ ਕਰੀਬ ਅਸੀਂ ਉਹਨੂੰ ਦਾਖਲ ਕਰਵਾਇਆ ਤੇ ਤਿੰਨ ਚਾਰ ਘੰਟੇ ਬਾਅਦ ਬੱਚੇ ਦੀ ਹਾਲਤ ਜ਼ਿਆਦਾ ਖਰਾਬ ਹੋ ਗਈ। ਅ ਉਸ ਤੋਂ ਬਾਅਦ ਬੱਚਾ ਬੱਚੇ ਦੀ ਮੌਤ ਹੋ ਗਈ। ਅ ਪ੍ਰਸ਼ਾਸਨ ਦੁਆਰਾ ਪੁਲਿਸ ਦੁਆਰਾ ਜੋ ਰੈਂਟੇ ਮਾਲ ਕੇ ਮੈਨੇਜਮੈਂਟ ਔਰ ਡਰਾਈਵਰ ਤੇ ਮਾਮਲਾ ਦਰਜ ਕੀਤਾ ਗਿਆ ਹੈ। ਕੀ ਇਸ ਕਾਰਵਾਈ ਸਹਿਤ ਸੰਤੁਸ਼ਟ ਹੈ? ਹਰਦੀਪ ਬੱਤੀ ਸਾਨੂੰ ਪਤਾ ਨਹੀਂ ਅਸੀਂ ਅੱਜ ਸੰਸਕਾਰ ਕੀਤਾ ਕਿ ਉਹਨਾਂ ਨੇ ਕੀ ਕਾਰਵਾਈ ਕੀਤੀ ਹੈ। ਤੇ ਬਾਕੀ ਦੇਖਾਂਗੇ ਪਰ ਚਲੋ ਕੜੀ ਕਾਰਵਾਈ ਹੋਣੀ ਚਾਹੀਦੀ ਹੈ। ਪ੍ਰਸ਼ਾਸਨ ਦੀ ਵੀ ਬੜੀ ਅਣਗਹਿਲੀ ਆ ਲੈਂਟੇ ਮਾਲ ਦੇ ਜੋ ਮੈਨੇਜਮੈਂਟ ਹੈ ਉਸ ਦੀ ਵੀ ਗਲਤੀ ਹੈ ਬਹੁਤ ਵੱਡੀ ਕਿ ਟ੍ਰੇਨ ਦੇ ਵਿੱਚ ਨਾ ਤਾਂ ਕੋਈ ਸੇਫਟੀ ਮੇਜਰਮੈਂਟ ਹੈਗਾ ਕੋਈ ਉਹਦੇ ਵਿੱਚ ਕੁਝ ਵੀ ਕੋਈ ਡ੍ਰਿਲ ਵਗੈਰਾ ਵਿੰਡੋਜ਼ ਦੇ ਵਿੱਚ ਨਹੀਂ ਸੀ ਗਿਆ ਨਾ ਕੋਈ ਸੀਟ ਬੈਲਟ ਸੀ ਤਾਂ ਉੱਥੇ ਕੋਈ ਉਹਨਾਂ ਨੇ ਕੋਈ ਕਾਰਮ ਸੈਂਡ ਕੰਡੀਸ਼ਨਸ ਲਿਖ ਕੇ ਲਖਾਈਆਂ ਸੀ ਕਿ ਇਹਦੇ ਤੇ ਇੰਨੇ ਸਾਲ ਦਾ ਬੱਚਾ ਬੈਠ ਸਕਦਾ ਇੰਨੇ ਦਾ ਨਹੀਂ ਬੈਠ ਸਕਦਾ ਹਾਂਜੀ ਉਸ ਸਮੇਂ ਅਸੀਂ ਬਾਹਰ ਸੈੱਟ ਪਰ ਬੈਠੇ ਹੋਏ ਸੀ ਮੇਰਾ ਬੇਟਾ ਜੋ 10 ਸਾਲ ਦਾ ਥਾ ਉਹ ਜੂਟੇ ਲੈਣੇ ਗਏ ट्रेन में बैठने की जिद करने लगा हमने पहले तो दो बारी मना किया था फिर फिर जिद करने लगा फिर उसको मनाया तो ट्रेन में बिठा दिया तो जब ये घटना घटी तो उस समय क्या समय था और कैसी ये घटी पोने को दस बजे का समय था तो कैसे देखते हैं कि इसमें किसकी लापरवाही है प्रशासन की लापरवाही ਮੈਨੇਜਮੈਂਟ ਦੀ ਕੋਈ ਉੱਥੇ ਪ੍ਰਸ਼ਾਸਨ ਵੱਲੋਂ ਕੋਈ ਕਾਰਵਾਈ ਨਹੀਂ ਉਹਨਾਂ ਦੇ ਮੌਲ ਵੱਲੋਂ ਕੋਈ ਕਾਰਵਾਈ ਨਹੀਂ ਹੋਈ ਕੋਈ ਨਹੀਂ ਆਇਆ ਐਂਬੂਲੈਂਸ ਵੀ ਨਹੀਂ ਭੇਜੀ ਉਹਨਾਂ ਨੇ ਕੋਈ ਨਾ ਫਰਸਟ ਏਡ ਕੋਈ ਉੱਥੇ ਪੱਟਰੀ ਵਗੈਰਾ ਕੁਝ ਨਹੀਂ ਸੀਗਾ ਉੱਥੇ ਅਸੀਂ ਖੁਦ ਆਪਣੇ ਬੱਚੇ ਨੂੰ ਲੈ ਕੇ ਗਏ ਆਪਣੇ ਹੱਥਾਂ ਚੱਕ ਕੇ ਜੋ ਉਹਦਾ ਡੱਬਾ ਉਹਦੇ ਸਿਰ ਤੇ ਲੱਗਿਆ ਆ ਉਹਨੂੰ ਵੀ ਅਸੀਂ ਖੁਦ ਉਠਾਇਆ ਹੈ ਉੱਥੇ ਪ੍ਰਸ਼ਾਸਨ ने पुलिस ने जो मामला दर्ज कर दिया है मैनेजमेंट पर ड्राइवर पर इससे आप संतुष्ट हैं हाँ जी और कड़ी कार्रवाई होनी चाहिए इससे हम बस यही चाहने हैं कड़ी तो कड़ी कार्रवाई होनी चाहिए उन पर तो बच्चा कौन सी क्लास में पढ़ता है पांचवी क्लास में तो पढ़ता है तो आप कब गए थे यहाँ से अपने गए थे ਹਾਂ ਤੇ ਸ਼ੁਕਰ ਸ਼ੁੱਕਰਵਾਰ ਨੂੰ ਗਏ ਸੀ ਤੇ ਤਾਂ ਅਸੀਂ 22 ਤਰੀਕ ਨੂੰ ਤੇ ਉੱਥੇ ਅਸੀਂ ਮੈਂਟੇਮ ਜਿਹੜਾ ਮਾਲ ਹੈ ਉੱਥੇ ਅਸੀਂ ਸ਼ਨੀਵਾਰ ਨੂੰ ਗਏ ਸੀ ਹਾਂ ਸਰਕਾਰ ਸੇ ਪ੍ਰਸ਼ਾਸਨ ਸੇ ਕੋਈ ਮੰਗ ਹੈ ਆਪकी ਉਹਨਾਂ ਪਰ ਕਾਰਵਾਈ ਹੋਣੀ ਚਾਹੀਏ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਏ ਬਸ